Ludhiana ਦੇ ਵਿੱਚ Red Alert ਜਾਰੀ ਕੀਤਾ ਗਿਆ ਵਾ। ਦੱਸ ਦਿੰਦੇ ਹਾਂ ਕਿ ਅੱਜ ludhiana ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਇੱਕ ਮੈਸੇਜ ਜਿਹੜਾ ਵਾ ਉਹ ਦਿੱਤਾ ਗਿਆ ਕਿ ludhiana ਦੇ ਵਿੱਚ Red Alert ਰਹੇਗਾ। ਸੋ ਇਹ Red Alert ਜਿਹੜਾ ਵਾ ਸ਼ੁਰੂ ਹੋ ਚੁੱਕਾ ਵਾ ਔਰ ਇਹ ਵੀ ਕਿਹਾ ਗਿਆ ਕਿ ਇਸ ਦੇ ਵਿੱਚ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਜਿੱਥੇ ਵੀ ਹੈਗੇ ਹੋ, ਆਪਣੇ ਘਰਾਂ ਦੇ ਅੰਦਰ ਹੋ ਜਾਓ ਜਾਂ ਦੁਕਾਨਾਂ ਤੁਹਾਡੀ ਖੁੱਲ੍ਹੀਆਂ ਹੋਈਆਂ ਤਾਂ ਦੁਕਾਨਾਂ ਦੇ ਅੰਦਰ ਜਾ ਕੇ ਬੈਠ ਜਾਓ। ਤਾਂ ਇਹਦੇ 'ਚ ਇਹ ਵੀ ਖਾਸ ਇੱਕ ਆਰਡਰ ਜਿਹੜੇ ਜਾਰੀ ਕੀਤੇ ਗਏ ਨੇ, ਤੁਸੀਂ ਹੁਣ ਜੇ ਬਲੈਕਆਊਟ ਹੁੰਦਾ ਵਾ ਉਸ ਦੌਰਾਨ ਤੁਸੀਂ ਇਨਵੇਟਰ ਅਤੇ ਜਨਰੇਟਰ ਦਾ ਇਸਤੇਮਾਲ ਵੀ ਨਹੀਂ ਕਰ ਸਕਦੇ, ਯਾਨੀ ਕਿ ਤੁਹਾਡੇ ਘਰ ਦੇ ਅੰਦਰ ਜਿਹੜੀ ਆ ਉਹ ਬੱਤੀ ਬੰਦ ਹੋਣੀ ਚਾਹੀਦੀ ਆ। ਤੁਸੀਂ ਜੇ ਤੁਹਾਡੇ ਘਰ ਦੀ ਖਿੜਕੀਆਂ ਹੈਗੀਆਂ ਨੇ ਤਾਂ ਉੱਥੇ ਬਲੈਕ ਪਰਦੇ ਜਿਹੜੇ ਨੇ ਹੋਣੇ ਚਾਹੀਦੇ ਨੇ ਤਾਂ ਕਿ ਕੋਈ ਵੀ ਜਿਹੜੀ ਘਰ ਦੇ ਅੰਦਰ ਬੱਤੀ ਚੱਲ ਰਹੀ ਹੈ ਉਹ ਬਾਹਰ ਨਜ਼ਰ ਨਾ ਆਵੇ। ਤਾਂ ਇਹ Red Alert ਜਿਹੜਾ ਵਾ ਜਾਰੀ ਕਰ ਦਿੱਤਾ ਗਿਆ ਵਾ ਔਰ ਇਸ ਦੇ ਵਿੱਚ ਇਹ ਖਾਸ ਤੌਰ ਤੇ ਕਿਹਾ ਗਿਆ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ, ਜਿੱਥੇ ਵੀ ਤੁਸੀਂ ਹੈਗੇ ਹੋ ਆਪਣੇ ਘਰ ਦੇ ਅੰਦਰ, ਦੁਕਾਨ ਦੇ ਅੰਦਰ ਜਾ ਕੇ ਬੈਠ ਜਾਵੋ। ਤਾਂ ਇਹ ਖਾਸ ਆਰਡਰ ਜਿਹੜੇ ਨੇ ਹੁਣ ਜਾਰੀ ਕੀਤੇ ਗਏ ਨੇ। ਇੱਕ ਇਨਫੋਰਮੇਸ਼ਨ ਮਿਲੀ ਹੈ ਜਿਸ ਤੋਂ ਬਾਅਦ ludhiana ਦੇ ਵਿੱਚ Red Alert ਜਿਹੜਾ ਵਾ ਜਾਰੀ ਕਰ ਦਿੱਤਾ ਗਿਆ ਵਾ। ਤਾਂ ਖਾਸ ਆਰਡਰ ਇਹ ਵੀ ਜਾਰੀ ਕੀਤੇ ਗਏ ਨੇ, ਇਸ ਦੌਰਾਨ ਤੁਸੀਂ ਜੇ ਬਲੈਕਆਊਟ ਹੁੰਦਾ ਵਾ ਤਾਂ ਉਸ ਦੌਰਾਨ ਜਨਰੇਟਰ ਅਤੇ ਇਨਵੇਟਰ ਜਿਹੜਾ ਵਾ ਉਹ ਵੀ ਇਸਤੇਮਾਲ ਨਹੀਂ ਕਰੋਗੇ, ਘਰ ਦੇ ਅੰਦਰ ਰਹੋਗੇ। ਘਰ ਦੇ ਅੰਦਰ ਜਿਹੜੀ ਲਾਈਟ ਚੱਲ ਰਹੀ ਹੈ ਉਹ ਬਾਹਰ ਨਹੀਂ ਆਉਣੀ ਚਾਹੀਦੀ, ਯਾਨੀ ਕਿ ਜੇ ਤੁਹਾਡੇ ਘਰ ਦੇ ਖਿੜਕੀਆਂ ਲੱਗੀਆਂ ਹੋਈਆਂ ਨੇ, ਕਿਸੇ ਤਰ੍ਹਾਂ ਦੇ ਦਰਵਾਜ਼ੇ ਜਿਹੜੇ ਨੇ ਬਾਹਰੋਂ ਲਾਈਟਾਂ ਦਿਖਦੀਆਂ ਨੇ, ਤਾਂ ਉਹ ਲਾਈਟਾਂ ਜਿਹੜੀਆਂ ਬਾਹਰ ਤੱਕ ਨਹੀਂ ਆਉਣੀ ਚਾਹੀਦੀ, ਉੱਥੇ ਬਲੈਕ ਪਰਦੇ ਹੋਣੇ ਚਾਹੀਦੇ ਨੇ। ਖਾਸ ਹਦਾਇਤਾਂ ਜਿਹੜੀਆਂ ਵਾ ਜਾਰੀ ਕੀਤੀਆਂ ਗਈਆਂ ਨੇ। ਇਹਦੇ 'ਚ ਖਾਸ ਤੌਰ ਤੇ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੇ ਕਿ ਪੈਨਿਕ ਤੁਸੀਂ ਨਾ ਹੋਈਓ, ਇਹ ਖਾਸ ਸੂਚਨਾ ਦਿੱਤੀ ਗਈ ਹੈ। ਸਿਰਫ ਇਹ Red Alert ਲੋਕਾਂ ਨੂੰ ਜਿਹੜੀ ਆ ਉਹਨਾਂ ਦੀ ਫੈਸਿਲਿਟੀ ਜਿਹੜੀ ਉਹਨਾਂ ਦਾ ਧਿਆਨ ਰੱਖਦੇ ਹੋਏ Red Alert ਜਾਰੀ ਕੀਤਾ ਗਿਆ ਵਾ। ਤਾਂ ਖਾਸ ਆਰਡਰ ਜਿਹੜੇ ਨੇ ਹੁਣ ਜਾਰੀ ਕਰ ਦਿੱਤੇ ਗਏ ਨੇ। ਤੁਸੀਂ ਘਰਾਂ ਦੇ ਅੰਦਰ, ਉਹ ਦੁਕਾਨਾਂ ਜਿੱਥੇ ਤੁਹਾਡੀ ਖੁੱਲ੍ਹੀਆਂ ਹੋਈਆਂ, ਦੁਕਾਨਾਂ ਦੇ ਅੰਦਰ ਜਾ ਕੇ ਬੈਠ ਜਾਓ। ਸੜਕਾਂ ਤੇ ਘੁੰਮਣ ਦੀ ਹੁਣ ਮਨਾਹੀ ਜਿਹੜੀ ਆ ਉਹ ਕੀਤੀ ਗਈ ਆ। ਤੁਸੀਂ ਸੜਕਾਂ ਦੇ ਉੱਤੇ ਮਤਲਬ ਨਹੀਂ ਘੁੰਮ ਸਕਦੇ, Red Alert ਜਿਹੜਾ ਵਾ ਜਾਰੀ ਕੀਤਾ ਗਿਆ ਵਾ। ਤਾਂ ਇੱਕ ਵਾਰ ਫੇਰ ਦੱਸ ਦਿੰਦੇ ਹਾਂ, ludhiana ਦੇ ਵਿੱਚ Red Alert ਜਾਰੀ ਕੀਤਾ ਗਿਆ ਵਾ। ਔਰ ਤੁਸੀਂ ਜੇ ਸਹੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਹਾਨੂੰ ਇੱਕ ਦੱਸ ਦਿੰਦੇ ਕਿ district public relation office Ludhiana ਦਾ ਇੱਕ ਪੇਜ ਬਣਿਆ ਵਾ, ਤੁਹਾਨੂੰ ਕਲੋਜ਼ ਤੋਂ ਤਸਵੀਰ ਦਿਖਾਵਾਂਗੇ। ਤਾਂ ਇਹ ਪੇਜ ਤੇ ਤੁਸੀਂ ਜਾ ਕੇ ਜੋ ਵੀ ਜਾਣਕਾਰੀ ਹੈ, ਜੇ ਤੁਹਾਨੂੰ ਲੱਗਦਾ ਕਿ ਕੋਈ ਫੇਕ ਖਬਰ ਆ ਰਹੀ ਆ ਜਾਂ ਫੇਕ ਇਨਫੋਰਮੇਸ਼ਨ ਆ ਰਹੀ ਆ, ਤਾਂ ਤੁਸੀਂ ਉਸ ਦੀ ਸੂਚਨਾ ਜੇ ਸਹੀ ਲੈਣਾ ਚਾਹੁੰਦੇ ਹੋ ਤਾਂ ਇਸ ਪੇਜ ਤੇ ਜਾ ਕੇ ਤੁਸੀਂ ਜੋ ਜਾਣਕਾਰੀ ਲੈ ਸਕਦੇ ਹੋ। ਤਾਂ ਇਹ ludhiana DPRO ਦਾ ਪੇਜ ਬਣਿਆ ਹੋਇਆ ਵਾ, ਇਹ ਗਵਰਨਮੈਂਟ ਦਾ ਪੇਜ ਹੈਗਾ ਵਾ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਇਸ ਪੇਜ ਤੇ ਜਾ ਕੇ ਇਹ ਜਾਣਕਾਰੀ ਲੈ ਸਕਦੇ ਹੋ। Red Alert ਦੀ ਜਾਣਕਾਰੀ ਇਸ ਵਕਤ DC ਜਿਹੜੇ ਨੇ ਉਹ ਦੇ ਰਹੇ ਨੇ। ਇਸ ਪੇਜ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਗਈ, ਉਹਨਾਂ ਦੀ ਇੱਕ ਇੰਟਰਵਿਊ ਜਿਹੜੀ ਆ ਇਸ ਪੇਜ ਤੇ ਉੱਤੇ ਵੀ ਚੱਲ ਰਹੀ ਆ। ਤਾਂ ਇਸੇ ਤਰ੍ਹਾਂ ਦੇ ਪੇਜ ਪੂਰੇ ਪੰਜਾਬ ਦੇ ਵਿੱਚ ਬਣੇ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਪੇਜ ਬਣੇ ਹੋਏ ਨੇ। ਤਾਂ ludhiana ਦਾ ਤੁਹਾਨੂੰ ਇਹ ਪੇਜ ਦਿਖਾ ਰਹੇ ਹਾਂ, ਇੱਕ ਵਾਰ ਫੇਰ ਕਲੋਜ਼ ਤੋਂ ਤਸਵੀਰ ਦਿਖਾਵਾਂਗੇ। ਇਹ DPRO ਦਾ ਪੇਜ ਹੈਗਾ ਵਾ, ਤੁਸੀਂ ਇਸ ਪੇਜ ਤੇ ਜਾ ਸਕਦੇ ਹੋ। ਇਸ ਪੇਜ ਤੇ ਜਾ ਕੇ ਤੁਹਾਨੂੰ ਜੋ ਵੀ ਸਹੀ ਜਾਣਕਾਰੀ ਉਹ ਇਸ ਪੇਜ ਤੇ ਹੀ ਮਿਲੇਗੀ। ਜੇ ਤੁਹਾਨੂੰ ਲੱਗਦਾ ਕਿ ਕੋਈ ਫੇਕ ਖਬਰ ਆ ਰਹੀ ਹੈ ਜਾਂ ਫੇਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਰਹੀ ਆ, ਤਾਂ ਤੁਸੀਂ ਇਸ ਜਾਣਕਾਰੀ ਨੂੰ ਜੇ ਸਹੀ ਸੁਣਨਾ ਚਾਹੁੰਦੇ ਹੋ ਤਾਂ ਇਹਨਾਂ ਪੇਜਾਂ ਤੇ ਜਾ ਕੇ ਵੀ ਤੁਸੀਂ ਸਹੀ ਜਾਣਕਾਰੀ ਜਿਹੜੀ ਆ ਦੇ ਸਕਦੇ ਹੋ। ਇਸੇ ਤਰ੍ਹਾਂ ਦਾ ਇਹ Instagram page ਬਣਿਆ ਹੋਇਆ ਵਾ, ਇਸੇ ਤਰ੍ਹਾਂ ਦਾ ਇੱਕ YouTube page ਬਣਿਆ ਹੋਇਆ ਵਾ ਅਤੇ Facebook page ਹੈਗਾ ਵਾ। ਤਾਂ ਜੋ ਵੀ ਜਾਣਕਾਰੀ ਜੇ ਤੁਹਾਨੂੰ ਲੱਗਦਾ ਕਿ ਅਸੀਂ ਸਹੀ ਜਾਣਕਾਰੀ ਲੈਣਾ ਚਾਹੁੰਦੇ ਆ, ਤੁਹਾਨੂੰ ਕੋਈ ਗਲਤ ਸੂਚਨਾ ਦੇ ਰਿਹਾ, ਤਾਂ ਇਹਨਾਂ ਪੇਜਾਂ ਤੇ ਜਾ ਕੇ ਵੀ ਤੁਹਾਨੂੰ ਸਹੀ ਜਾਣਕਾਰੀ ਮਿਲ ਸਕਦੀ ਹੈ। ਉਸੇ ਦੌਰਾਨ ਕਈ ਜਿਹੜੀਆਂ ਜਾਣਕਾਰੀਆਂ ਜਿਹੜੀਆਂ ਤੁਹਾਨੂੰ ਲੱਗਦੀ ਹੈ ਕਿ ਗਲਤ ਆ ਰਹੀਆਂ, ਤਾਂ ਉਹ ਤੁਸੀਂ ਉਹਨਾਂ ਤੋਂ ਜਿਹੜੀ ਆ ਪੁਲਿਸ ਨੂੰ ਵੀ ਸ਼ਿਕਾਇਤ ਦਿਓ ਕਿ ਇਸ ਪੇਜਾਂ ਦੇ ਉੱਤੇ ਜਾਣਕਾਰੀ ਗਲਤ ਤਰੀਕੇ ਨਾਲ ਆ ਰਹੀ ਹੈ। ਤਾਂ ਪੁਲਿਸ ਵੱਲੋਂ ਵੀ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਵਾ, ਸਰਕਾਰ ਵੱਲੋਂ ਵੀ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਉਸੇ ਤਰ੍ਹਾਂ ਲੋਕਲ ਜੋ ਸ਼ਹਿਰ ਨੇ, ਉੱਥੇ ਵੀ ਡੀਸੀ ਵੱਲੋਂ ਇੱਕ ਨੰਬਰ ਜਿਹੜੇ ਨੇ ਜਾਰੀ ਕੀਤੇ ਗਏ ਨੇ। ਤਾਂ ਇਸ ਤੋਂ ਇਲਾਵਾ ਤੁਸੀਂ 112 ਤੇ ਵੀ ਤੁਸੀਂ ਕਾਲ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਕਿਸੇ ਤਰ੍ਹਾਂ ਦੀ ਕੋਈ ਚੀਜ਼ ਗੜਬੜ ਲੱਗਦੀ ਹੈ, ਤਾਂ 112 ਤੇ ਜਾ ਕੇ ਤੁਸੀਂ ਕਾਲ ਕਰ ਸਕਦੇ ਹੋ। ਔਰ ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ ਤੁਸੀਂ ਕੋਈ ਵੀ ਕੋਈ ਵੀਡੀਓ ਜਿਹੜੀ ਹੈ ਗਲਤ ਤਰੀਕੇ ਨਾਲ ਉਸ ਨੂੰ ਸ਼ੇਅਰ ਨਾ ਕਰਿਓ, ਕਿਉਂਕਿ ਅੱਜ ਲੁਧਿਆਣਾ ਪੁਲਿਸ ਨੇ ਦੋ ਲੋਕਾਂ ਨੂੰ ਕਾਬੂ ਕੀਤਾ ਵਾ, ਜਿਨ੍ਹਾਂ ਨੇ ਫੇਕ ਖਬਰਾਂ, ਜੋ ਫੇਕ ਜਾਣਕਾਰੀ ਜਿਹੜੀ ਆ ਆਪਣੇ ਪੇਜਾਂ ਤੇ ਪਾਈ ਸੀ, ਉਹਨਾਂ ਨੂੰ ਪੁਲਿਸ ਨੇ ਕਾਬੂ ਕੀਤਾ ਵਾ। ਤਾਂ ਇੱਕ ਵਾਰ ਫੇਰ ਦੱਸ ਦਿੰਦੇ ਆ, ਲੁਧਿਆਣਾ ਦੇ ਵਿੱਚ ਵੀ Red Alert ਜਾਰੀ ਕਰ ਦਿੱਤਾ ਗਿਆ ਵਾ, ਪਰ ਪ੍ਰਸ਼ਾਸਨ ਨੇ ਕਿਹਾ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਜਿੱਥੇ ਵੀ ਹੋ, ਆਪਣੀ ਦੁਕਾਨਾਂ ਦੇ ਅੰਦਰ ਬੈਠ ਜਾਓ, ਆਪਣੇ ਘਰਾਂ ਦੇ ਵਿੱਚ ਬੈਠ ਜਾਓ। ਜੇ ਬਲੈਕ ਆਊਟ ਹੁੰਦਾ ਵਾ, ਉਸ ਦੌਰਾਨ ਤੁਸੀਂ ਜਨਰੇਟਰ ਤੇ ਇਨਵਰਟਰ ਦਾ ਇਸਤੇਮਾਲ ਨਹੀਂ ਕਰੋਗੇ। ਲਾਈਟਾਂ ਘਰ ਦੇ ਅੰਦਰ ਜਿਹੜੀਆਂ ਵਾ ਪੂਰੀਆਂ ਘਰ ਦੇ ਅੰਦਰ ਰਹਿਣ, ਬਾਹਰ ਤੱਕ ਉਸ ਦੀ ਲਾਈਟ ਜਿਹੜੀ ਆ ਉਹ ਨਜ਼ਰ ਨਾ ਆਵੇ। ਤਾਂ ਇਹ ਤੁਹਾਨੂੰ ਤੱਕ ਤੁਹਾਡੇ ਖਬਰ ਪਹੁੰਚਾ ਰਹੇ ਹਾਂ ਕਿ ਲੁਧਿਆਣਾ ਦੇ ਵਿੱਚ Red Alert ਜਾਰੀ ਕਰ ਦਿੱਤਾ ਗਿਆ ਵਾ। ਸਾਰੀਆਂ ਸੂਚਨਾਵਾਂ ਜੋ ਤੁਹਾਨੂੰ ਅਸੀਂ ਜੋ ਜੋ ਪ੍ਰਸ਼ਾਸਨ ਦੇ ਰਿਹਾ ਵਾ, ਉੱਥੇ ਤੁਹਾਡੇ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤਾਂ ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਫੇਕ ਪੇਜਾਂ ਤੇ ਧਿਆਨ ਨਾ ਦਿਓ। ਤੁਸੀਂ ਕੋਈ ਵੀ ਵੀਡੀਓ ਜਿਹੜੀ ਆ ਰਹੀ ਹੈ ਕਿ ਅਸੀਂ ਇਸ ਜਗ੍ਹਾ ਤੇ ਕੁਝ ਹੋ ਰਿਹਾ ਵਾ, ਤਾਂ ਉਸ ਨੂੰ ਸ਼ੇਅਰ ਨਾ ਕਰਿਓ, ਕਿਉਂਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਕੋਈ ਫੇਕ ਜਾਣਕਾਰੀਆਂ ਜਿਹੜੀਆਂ ਵੱਖ-ਵੱਖ ਪੇਜਾਂ ਤੇ ਆ ਰਹੀਆਂ ਨੇ, ਜਿਸ ਕਰਕੇ ਪ੍ਰਸ਼ਾਸਨ ਨੇ ਵੀ ਸਖਤੀ ਦਿਖਾਈ ਆ। ਤਾਂ Ludhiana 'ਚ Red Alert ਜਾਰੀ ਕੀਤਾ ਗਿਆ ਵਾ। ਲੁਧਿਆਣਾ ਦੇ ਪ੍ਰਸ਼ਾਸਨ ਵੱਲੋਂ ਡੀਸੀ ਜਿਹੜੇ ਨੇ ਹਿਮਾਂਸ਼ੂ ਜੈਨ ਨੇ, ਉਹਨਾਂ ਵੱਲੋਂ ਅਪੀਲ ਵੀ ਕੀਤੀ ਗਈ ਆ ਕਿ ਤੁਸੀਂ ਪੈਨਿਕ ਨਾ ਹੋਈਓ, ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਸਾਰੀ ਸਥਿਤੀ ਜਿਹੜੀ ਆ ਕੰਟਰੋਲ ਦੇ ਵਿੱਚ ਹੈਗੀ ਆ, ਤਾਂ ਤੁਸੀਂ ਪੈਨਿਕ ਨਾ ਹੋਵੋ। ਪ੍ਰਸ਼ਾਸਨ ਨੇ ਇਹ Red Alert ਸਿਰਫ ਲੋਕਾਂ ਨੂੰ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਉਸ ਲਈ ਇਹ ਜਾਰੀ ਜਿਹੜਾ ਵਾ ਕੀਤਾ ਗਿਆ ਵਾ। ਫਿਲਹਾਲ ਆਪਣੇ ਘਰਾਂ ਦੇ ਵਿੱਚ ਜਿੱਥੇ ਵੀ ਹੈਗੇ, ਤੁਸੀਂ ਇਸ ਵਕਤ ਆਪਣੇ ਘਰਾਂ ਦੇ ਵਿੱਚ ਚਲੇ ਜਾਓ। ਜੇ ਦੁਕਾਨਾਂ ਹੈਗੀਆਂ, ਤੁਸੀਂ ਦੁਕਾਨਾਂ ਦੇ ਅੰਦਰ, ਆਪਣੀ ਫੈਕਟਰੀਆਂ ਅੰਦਰ ਬੈਠ ਜਾਓ। ਜੋ ਅਗਲਾ ਆਰਡਰ ਆਵੇਗਾ, ਉਸ ਦੀ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਸਮੇਂ-ਸਮੇਂ ਸਿਰ ਤੱਕ ਅਸੀਂ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਪ੍ਰਸ਼ਾਸਨ ਵੱਲੋਂ ਵੀ ਪਹੁੰਚਾਉਣ ਦੀ ਜਿਹੜੀ ਹੈ ਤੁਹਾਡੇ ਤੱਕ ਕੋਸ਼ਿਸ਼ ਕੀਤੀ ਜਾਵੇਗੀ।